ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
MSN ਵੱਲੋਂ। ਬਾਈ ਜੀ, ਅੱਜ ਆਪਾਂ ਪਹੁੰਚੇ ਸੀਗੇ ਸਰਾਭੇ, ਕਰਦੇ ਹਾਂ ਬਾਈ ਨਾਲ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਆਪਾਂ ਫਿਲਹਾਲ ਦੋ ਕੁ ਦਿਨਾਂ ਤੋਂ ਤੁਹਾਡੇ ਲਵੇ ਫਿਲਹਾਲ ਅਸੀਂ ਚੱਲ ਰਹੇ ਵੀਰੋ ਆਪਣੀ ਮਸ਼ੀਨ ਤੇ 4x4 ਲਾਉਣ ਵਾਸਤੇ।
ਹਾਂਜੀ।
ਪਹਿਲੀ ਗੱਲ ਤਾਂ ਵੀਰੇ, ਆਪਾਂ ਮਸ਼ੀਨ ਬਾਈ ਦਿਖਾਉਂਦੇ ਆ ਬਾਈ ਨੂੰ ਵੀ ਇਹ ਮਸ਼ੀਨ ਕਿਹੜਾ ਮਾਡਲ ਹੈ ਸਰ ਤੁਹਾਡੀ ਆਪਣੀ ਇਹ?
ਇਹ ਜੀ 1991, 1991 ਮਾਡਲ।
1991 ਮਾਡਲ ਬਾਈ ਜੀ, 1991 ਮਾਡਲ ਬਾਈਆਂ ਦੀ ਮਸ਼ੀਨ ਹੈ ਜੀ ਸਵਰਾਜ। ਤੇ ਬਾਈ, ਤੁਸੀਂ ਸਾਨੂੰ ਨੈਟ ਤੋਂ ਲੱਭਿਆ ਸੀਗਾ?
ਅਸੀਂ ਬਾਈ ਜੀ ਤੁਹਾਡੀ ਰੀਲ ਦੇਖੀ ਸੀਗੀ ਇੱਕ ਇੰਸਟਾਗ੍ਰਾਮ ਦੇ ਉੱਤੇ।
ਅੱਛਾ ਜੀ।
ਤੇ ਜਿਹਦੇ ਵਿੱਚ ਸਾਨੂੰ ਦੇਖ ਕੇ ਲੱਗਿਆ ਵੀ ਤੁਹਾਡਾ ਕੰਮ ਬਹੁਤ ਵਧੀਆ।
ਜੀ ਜਨਾਬ।
ਤੇ ਅਸੀਂ ਚਾਹੁੰਦੇ ਸੀਗੇ ਵੀ ਅਸੀਂ ਜਿੱਦਾਂ ਦੀਆਂ ਹੁਣ ਆਪਣੇ ਮੌਸਮ ਦੇ ਹਿਸਾਬ ਨਾਲ ਜਦੋਂ ਆਪਾਂ ਵਾਢੀ ਕਰਦੇ ਹਾਂ, ਬਈ ਆਪਾਂ ਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ ਵੀ ਕਈ ਵਾਰੀ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਹੋ ਜਾਂਦਾ।
ਜੀ ਜੀ। ਜੀ।
ਵੀ ਉਹਦੇ ਨਾਲ ਆਪਾਂ ਨੂੰ ਕੰਬਾਈਨਾਂ ਪ੍ਰੋਪਰਲੀ ਨਹੀਂ ਤੁਰਦੀਆਂ।
ਜੀ।
ਫਿਰ ਆਪਣੀ ਵਾਢੀ ਲੇਟ ਹੁੰਦੀ, ਉਹਦੇ ਨਾਲ ਅਗਲੀਆਂ ਫਸਲਾਂ ਲੇਟ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ।
ਤਾਂ ਕਰਕੇ ਸਾਨੂੰ ਸੀਗਾ ਬਈ ਅਸੀਂ ਆਪਦੀ ਕੰਬਾਈਨ ਨੂੰ ਮਤਲਬ 4 ਵੀਲ ਦੇ ਵਿੱਚ ਚੇਂਜ ਕਰਾਈਏ।
ਹਾਂਜੀ ਹਾਂਜੀ।
ਤੇ ਸਾਨੂੰ ਇਹ ਸੀਗਾ ਵੀ ਦੇਖੋ ਹੁਣ 4 ਵੀਲ ਬਹੁਤ ਤਰ੍ਹਾਂ ਦਾ ਮਾਰਕੀਟ ਦੇ ਵਿੱਚ ਲੱਗ ਰਿਹਾ।
ਲੱਗ ਰਿਹਾ ਸਰ।
ਤੇ ਸਾਡਾ ਇਹ ਪਹਿਲਾ ਤਜਰਬਾ ਸੀ।
ਜੀ।
ਤੇ ਸਾਨੂੰ ਸੀਗਾ ਵੀ ਕੋਈ ਸਿੱਕੇਬੰਦ ਜਿਹਾ ਕੰਮ ਹੋਵੇ।
ਜੀ।
ਵੀ ਜਿਹਦੇ ਵਿੱਚ ਆਪਾਂ ਨੂੰ ਮਤਲਬ ਇਹ ਨਾ ਹੋਵੇ ਵੀ ਆਪਾਂ ਸਿਸਟਮ ਲਵਾ ਕੇ ਵੀ ਪਹਿਲਾਂ ਨਾਲੋਂ ਜ਼ਿਆਦਾ ਤੰਗ ਹੋ ਜਾਈਏ।
ਤੰਗ ਹੋ ਜੀ, ਸਹੀ ਗੱਲ।
ਹਾਂ, ਤੇ ਉਹ ਫਿਰ ਅਸੀਂ ਤੁਹਾਡਾ ਫੀਡਬੈਕ ਦੇਖਿਆ ਆਨਲਾਈਨ ਜਾ ਕੇ ਲੋਕਾਂ ਦੇ, ਤੁਸੀਂ ਜਿਹੜੇ ਸਿਸਟਮ ਪਹਿਲਾਂ ਫਿੱਟ ਕੀਤੇ ਨੇ।
ਜੀ ਜੀ ਜੀ।
ਤੇ ਉਹਦੇ ਕਰਕੇ ਸਾਨੂੰ ਲੱਗਿਆ ਵੀ ਤੁਹਾਨੂੰ ਨੌਲੇਜ ਹੈਗੀ ਇਸ ਚੀਜ਼ ਦੀ ਪ੍ਰੋਪਰ।
ਜੀ ਜੀ।
ਤੇ ਉਹਦੇ ਕਰਕੇ ਫਿਰ ਅਸੀਂ ਤੁਹਾਡੇ ਨਾਲ ਸੰਪਰਕ ਬਣਾਇਆ।
ਮਤਲਬ ਸੰਪਰਕ ਬਣਾਇਆ।
ਸੰਪਰਕ ਬਣਾ ਕੇ ਤੇ ਚਲੋ ਹੁਣ ਤੁਸੀਂ ਇਹ ਕੰਮ ਕੀਤਾ।
ਜੀ।
ਤੇ ਅੱਜ ਆਪਾਂ ਟਰਾਈ ਵੀ ਲਈ ਹੈ ਇਹਦੀ।
ਸਰ, ਤੁਸੀਂ ਜੋ ਵੀਡੀਓ 'ਚ ਦੇਖਿਆ ਸੀਗਾ ਉਹ ਤੋਂ ਘੱਟ ਮਿਲਿਆ ਜਾਂ ਵੱਧ ਮਿਲਿਆ ਜਾਂ ਕੁਛ ਮਤਲਬ ਸਮਥਿੰਗ ਉਹ ਇਹੋ ਜਿਹਾ ਮਿਲਿਆ?
ਦੇਖੋ, ਵੀਡੀਓ ਦੇ ਵਿੱਚ ਅਸੀਂ
ਕਿਉਂਕਿ ਲੋਕ ਨਾ ਭਾਜੀ ਕੈਮਰੇ ਦੇ ਅੱਗੇ ਬਹੁਤ ਕੁਛ ਸ਼ਾਇਦ ਮੈਨੂੰ ਲੱਗਦਾ ਵੀ ਕਰਦੇ ਨੇ, ਫਿਲਹਾਲ ਤਾਂ ਐਸੀ ਕੋਈ ਗੱਲ ਨਹੀਂ, ਕਿਉਂਕਿ ਕੈਮਰੇ ਨੂੰ ਦਿਖਾਉਣ ਲਈ ਮਤਲਬ ਸਾਫ ਸੁਥਰਾ ਦਿਖਾਉਂਦੇ ਨੇ।
ਅਸੀਂ ਸਵਰਾਜ ਕੰਬਾਈਨ ਦਾ ਤਾਂ ਨਹੀਂ ਦੇਖਿਆ ਤੁਹਾਡੀ ਵੀਡੀਓ 'ਚ।
Swaraj, ਹਾਂਜੀ, ਬਿਲਕੁਲ ਦੇਖਿਆ ਸੀ।
ਹਾਂਜੀ। ਤੇ ਕਿਉਂਕਿ ਇਹ ਹੁਣ 91 ਮਾਡਲ ਹੋਣ ਕਰਕੇ ਇਹਦਾ ਜਿਹੜਾ ਗੇਅਰ ਆ ਉਹ ਪੁੱਠੇ ਪਾਸੇ ਆ, ਕਿਉਂਕਿ ਪਹਿਲਾਂ ਇੱਧਰ ਹੀ ਆਉਂਦਾ ਸੀ।
ਪੁੱਠੇ ਪਾਸੇ ਜੀ। ਇੱਧਰ ਹੀ ਆਉਣਾ ਸੀ।
ਤੇ ਚਲੋ ਹੁਣ ਤੁਹਾਡੀ ਨੌਲੇਜ ਸੀਗੀ, ਤੁਹਾਨੂੰ ਪਤਾ ਸੀ ਵੀ ਇਹਦੀ ਸੈਟਿੰਗ ਕਿਸ ਹਿਸਾਬ ਨਾਲ ਬਣਨੀ ਹੈ।
ਬਿਲਕੁਲ ਜੀ।
ਤੇ ਪਰ ਇਹ ਹੈਗਾ ਬਈ ਸਾਨੂੰ ਪਹਿਲਾਂ ਮਤਲਬ ਇਹ ਸੀਗਾ ਬਈ ਜਿਵੇਂ ਆਪਾਂ ਦੇਸੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਬਈ ਕੋਈ ਜੁਗਾੜਬਾਜੀ ਹੋਊਗੀ, ਪਰ ਹੁਣ ਜਿਵੇਂ ਤੁਸੀਂ ਸਿਸਟਮ ਫਿੱਟ ਕੀਤਾ ਉਸ ਹਿਸਾਬ ਨਾਲ ਇਹ ਲੱਗ ਰਿਹਾ ਵੀ ਇਹ ਮਤਲਬ ਜਿਵੇਂ ਕੰਪਨੀ ਮੇਡ ਸਿਸਟਮ ਆਇਆ ਹੁੰਦਾ।
ਜੁਗਾੜਬਾਜੀ ਹੋ। ਜੀ। ਠੀਕ ਹੈ ਸਰ, ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਫਿਲਹਾਲ ਤਾਂ, ਜਿਵੇਂ ਕਈ ਨਾ ਭਾਜੀ ਮਸ਼ੀਨਾਂ ਦੇ ਜਿਵੇਂ ਰੈਡੀਮੇਡ ਲਾਉਂਦਾ, ਸੈਂਟਰ ਬਹੁਤ ਉੱਚੇ ਨੀਵੇਂ ਕਰ ਦਿੰਦੇ ਨੇ ਮਸ਼ੀਨਾਂ ਦਾ, ਉਹ ਵੀ ਬਹੁਤ ਵੱਡੀ ਦਿੱਕਤ ਹੈ। ਅਸੀਂ ਤਕਰੀਬਨ ਸੈਂਟਰ ਹਮੇਸ਼ਾ ਹੀ ਆ ਕੇ ਮੇਰੇ ਵੀਰ ਨੂੰ ਦਿਖਾਉਂਦੇ ਹਾਂ ਆਪਾਂ, ਜਿਵੇਂ ਵੀ ਆਹ ਨਾ ਅਸੀਂ ਸੈਂਟਰ ਫਿਲਹਾਲ ਚੁੱਲ੍ਹਾ ਉਰੇ ਆ ਕੇ ਬਣਾਉਂਦੇ ਆ ਆਪਾਂ ਜਦੋਂ ਬਣਾਉਂਦੇ ਆ। ਮਤਲਬ ਐ ਨਹੀਂ ਹੈਗਾ ਜੀ ਆਪਾਂ ਵੀ ਉੱਥੋਂ ਰੈਡੀਮੇਡ ਲਿਆ ਕੇ ਕੋਈ ਚੀਜ਼ ਬਣਾਉਂਦੇ ਆ, ਆਪਾਂ ਤਕਰੀਬਨ ਆ ਕੇ ਲਵੇ ਹੀ ਬਣਾਉਂਦੇ ਆ ਵੀ ਸੈਟਿੰਗ ਦੀ, ਉਹਦੇ ਹਿਸਾਬ ਨਾਲ ਸੈਂਟਰ ਪਿੰਨ ਕੱਢ ਕੇ ਜੀ।
ਨਹੀਂ ਨਾਲੇ ਜੀ ਦੇਖੋ ਹੁਣ ਤੁਸੀਂ ਆਹ ਜਿੰਨਾ ਵੀ ਆਹ ਕੰਮ ਕੀਤਾ, ਸੈਂਟਰ ਪੈਨ ਦਾ ਹੋ ਗਿਆ, ਠੀਕ ਹੈ ਜੀ, ਜਾਂ ਤੁਸੀਂ ਆਹ ਜਿਹੜੀ ਬਿਲਡਿੰਗ ਵੀ ਕੀਤੀ ਆ ਉਹਦੇ ਵਿੱਚ ਦੇਖੋ, ਜੇ ਤੁਸੀਂ ਕੈਮਰਾ ਨੇੜੇ ਜ਼ੂਮ ਕਰਕੇ ਦਿਖਾ ਦਿਓ ਵੀ ਕਿੰਨੀ ਸਫਾਈ ਆ ਇਸ ਕੰਮ ਦੇ ਵਿੱਚ, ਠੀਕ ਆ ਕਿ ਨਹੀਂ।
ਜੀ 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 ਜੀ,
ਉਸ ਤੋਂ ਬਾਅਦ ਹਿੱਸੇ ਦੀ ਕੁਆਲਿਟੀ ਆ ਜਿਹੜੀ ਟਾਟਾ ਕੰਪਨੀ ਤੋਂ ਤੁਸੀਂ ਹਿੱਸਾ ਵਰਤਿਆ, ਠੀਕ ਆ ਕਿ ਨਹੀਂ।
ਬਿਲਕੁਲ ਜੀ, ਬਿਲਕੁਲ
ਹਿੱਸੇ ਦੀ ਕੁਆਲਿਟੀ ਮਤਲਬ ਚਲੋ ਹੈ ਤਾਂ ਹਿੱਸੇ ਇਹ ਪੁਰਾਣੇ ਹੀ ਨੇ, ਠੀਕ ਆ ਕਿ ਨਹੀਂ, ਮਿਲਟਰੀ ਦੇ ਹਿੱਸੇ ਹੁੰਦੇ ਨੇ, ਪਰ ਇਹ ਆ ਵੀ ਚਲੋ ਹੁਣ ਮਤਲਬ ਪੁਰਾਣੀ ਚੀਜ਼ਾਂ ਦੇ ਵਿੱਚ ਵੀ ਕੁਆਲਿਟੀ ਆ, ਠੀਕ ਆ ਕਿ ਨਹੀਂ, ਵੀ ਉਹਦੇ ਵਿੱਚ ਹਾਂ ਘਸੀਆਂ ਹੋਈਆਂ ਚੀਜ਼ਾਂ ਵੀ ਨੇ ਉਹਦੇ ਵਿੱਚ, ਘੱਟ ਚੱਲੀਆਂ ਹੋਈਆਂ ਵੀ ਨੇ।
ਬਿਲਕੁਲ ਮਿਲਟਰੀ ਦੇ ਹੁੰਦੇ ਨੇ। ਕੁਆਲਿਟੀ ਸਰ, ਕੁਛ ਲੈਣ ਜਾਵਾਂਗੇ ਤਾਂ ਸਰ ਕੁਆਲਿਟੀ ਮਿਲਦੀ ਹੈ ਇਹਦੇ ਵਿੱਚ। ਅੱਛਾ, ਇੱਕ ਇਸ਼ੂ ਸਰ ਆਪਣੇ ਤਕਰੀਬਨ ਮੇਰਾ ਵੀਰ ਬਹੁਤ, ਮੇਰੇ ਵੀਰ ਜਿਹੜੇ ਦੇਖ ਰਹੇ ਨੇ ਉਹਨਾਂ ਲਈ ਇੱਕ ਪੁਆਇੰਟ ਹੁੰਦਾ ਯਾਰ ਮੁੜਦੀ ਨਹੀਂ। ਅੱਜ ਤੁਹਾਨੂੰ ਕੀ ਲੱਗਿਆ ਮੁੜਨ ਤੇ ਬਾਅਦ?
ਦੇਖੋ ਜੀ, ਸਾਡੇ ਜਿੰਨੇ ਮੁੰਡੇ ਕੰਬਾਈਨ ਆਪਰੇਟ ਕਰਦੇ ਨੇ ਸਾਰਿਆਂ ਨੇ ਉਹਨਾਂ ਨੇ ਚਲਾ ਕੇ ਦੇਖੀ, ਮੈਂ ਵੀ ਖੁਦ ਚਲਾ ਕੇ ਦੇਖੀ।
ਹਾਂਜੀ ਹਾਂਜੀ ਜੀ,
ਮੈਨੂੰ ਤਾਂ ਤੁਸੀਂ ਸੱਚ ਪੁੱਛੋ ਕੋਈ ਵੱਡਾ ਜ਼ਿਆਦਾ ਡਿਫਰੈਂਸ ਲੱਗਿਆ ਨਹੀਂ ਬਈ ਇਹ ਘੱਟ ਮੁੜ ਰਹੀ ਹੈ, ਠੀਕ ਹੈ ਕਿ ਨਹੀਂ।
ਹਾਂ, ਘੱਟ ਮੁੜ ਰਹੀ ਹੈ।
ਚਲੋ ਆਪਣੇ ਕਟਰਵਾਰ ਨਹੀਂ ਪਾਇਆ ਸੀ ਮੂਹਰੇ, ਠੀਕ ਹੈ ਕਿ ਨਹੀਂ, ਪਰ ਹਾਂ ਮੈਨੂੰ ਇਹ ਉਮੀਦ ਆ ਵੀ ਜਦੋਂ ਇਹ ਆਪਾਂ ਕਟਰਵਾਰ ਪਾ ਕੇ ਖੇਤ 'ਚ ਲੈ ਕੇ ਜਾਵਾਂਗੇ ਤਾਂ ਇਹਦੀ ਜਿਹੜੀ ਕਟਾਈ ਆ ਉਹ ਮਤਲਬ ਪ੍ਰੋਪਰ ਹੋਊਗੀ, ਜਿਵੇਂ ਇਹਦੀ ਪਹਿਲਾਂ ਟੂ ਵੀਲਡ ਤੇ ਸੀ।
ਜੀ, ਟੂ ਵੀਲਸ ਦੀ। ਚਲੋ ਆਪਾਂ ਸਰ ਇਹ ਵੀ ਮੈਂ ਕਹਿਣਾ ਹੁੰਦਾ ਵੀ ਜ਼ਰੂਰੀ ਨਹੀਂ ਆਪਾਂ ਕਹਿ ਰਹੇ ਵੀ ਆਪਾਂ ਵੀ ਸਰ ਓਨਲੀ ਤਾਂ ਚਲੋ ਦੇਖੋ ਇਹਦੇ ਵਿੱਚ ਕ੍ਰੋਸਿੰਗ ਆ ਸਰ, ਉਹ ਕ੍ਰੋਸ ਜੇ ਆਪਾਂ ਜ਼ਿਆਦਾ ਨੂੰ ਓਵਰ ਕਰਾਂਗੇ ਤਾਂ ਉਹ ਖਰਾਬ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਨੇ।
ਕਿਉਂਕਿ
ਮਤਲਬ ਇੱਕ ਮੈਨੂਅਲ ਹਿੱਸੇ ਦਾ ਤਾਂ ਤੁਸੀਂ ਜਿੰਨੀ ਮਰਜ਼ੀ ਡਿਗਰੀ ਤੱਕ ਉਹਨੂੰ ਘੁਮਾ ਸਕਦੇ ਹੋ, ਪਰ ਲੇਕਿਨ ਇਹਨੂੰ ਉਸ ਕਦਰ ਤੱਕ ਘੁਮਾਉਣਾ ਦੇਖੋ ਆਪਾਂ ਵੀ ਕਹਿੰਦੇ ਵੀ ਵਧੀਆ ਗੱਲ ਨਹੀਂ ਹੁੰਦੀ, ਪਰ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀਰ ਮੇਰੇ ਵੀ ਵੱਧ ਤੋਂ ਵੱਧ ਕਟਾਈ ਦਿੱਤੀ ਜਾਵੇ।
ਹੁਣ ਤੁਸੀਂ ਦੇਖੋ ਜੀ, ਜੇ ਮੁੰਡਾ ਤੁਹਾਡਾ ਕੈਮਰੇ ਵਾਲਾ ਦਿਖਾ ਦੇਵੇ ਬਈ ਜਿਵੇਂ ਹੁਣ ਤੁਸੀਂ ਜਿਸ ਹਿਸਾਬ ਨਾਲ ਆਹ ਇਹਦੀ ਜਿਹੜੀ ਸ਼ਾਫਟ ਸੈੱਟ ਕੀਤੀ ਆ ਬਈ ਉਹਦੀ ਮਤਲਬ ਫਿਨਿਸ਼ਿੰਗ ਜਿਹੜੀ ਉਹ ਇੰਨੀ ਬਾਕਮਾਲ ਆ।
ਹਾਂਜੀ ਹਾਂਜੀ, ਥੱਲੇ ਬਹਿ ਕੇ ਦਿਖਾ ਦੇ। ਇਹ ਸਰ ਤੁਸੀਂ ਜਿੰਨੀ ਮਰਜ਼ੀ ਹਾਈ ਸਪੀਡ ਤੇ ਇਹਨੂੰ ਤੁਸੀਂ ਯੂਜ਼ ਕਰ ਲਿਓ। ਮਤਲਬ ਸਾਡੇ 'ਚ ਇੱਕ ਕਮੀ ਸਿਰਫ ਇਹ ਰਹਿ ਗਈ ਸਰ ਵੀ ਜਿਹੜਾ ਇਹ ਗੇਅਰ ਦੂਜੇ ਪਾਸੇ ਆ ਗਿਆ। ਨਹੀਂ ਸਰ ਤੁਸੀਂ ਇਹ ਕਹਿ ਲਾਂਦੇ ਵੀ ਤੁਸੀਂ, ਅਸੀਂ ਇਹ ਗੱਲ ਕਹਿੰਦੇ ਵੀ ਤੁਸੀਂ ਇਹ 'ਚ 11 ਇੰਚੀ ਪੁਲੀ ਪਾ ਕੇ ਇਹਨੂੰ ਰੋਡ ਤੇ ਚਲਾ ਲਓ, ਜੇ ਤੁਹਾਨੂੰ ਵਾਈਬ੍ਰੇਸ਼ਨ ਆ ਗਈ ਤਾਂ ਸਾਡਾ ਖੋਲ ਕੇ ਦੇਖ ਲਿਓ।
ਤੇ ਨਾਲੇ ਜੀ ਦੇਖੋ ਦੂਜੀ ਗੱਲ ਇੱਕ ਇਹ ਵੀ ਆ ਨਾ ਬਈ ਹੁਣ ਇੱਕ ਹੁੰਦਾ ਵਾ ਬਈ ਆਪਾਂ ਮਾਰਕੀਟ ਦੇ ਵਿੱਚ ਆਪਾਂ ਕੰਮ ਮਤਲਬ ਕੀਤਾ ਇੱਕ ਅੱਧੀ ਵਾਰੀ ਦੋ ਵਾਰੀ ਕੀਤਾ ਤੇ ਆਪਾਂ ਉਦੋਂ ਬਾਅਦ ਕਹਿ ਦਿੰਦੇ ਆ ਜੀ ਵੀ ਹੁਣ ਆਪਾਂ ਇਸ ਚੀਜ਼ ਦੇ ਐਕਸਪਰਟ ਆ।
ਮਤਲਬ ਹਾਂਜੀ
ਹੁਣ ਜੇ ਤੁਸੀਂ ਆਹ ਜਿਹੜੇ ਗੇਅਰ ਲੱਗੇ ਹੋਏ ਨੇ, ਜੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਬਈ ਜਿਹੜੇ ਆਹ ਗੇਅਰ ਲੱਗੇ ਹੋਏ ਨੇ ਮੂਹਰੇ, ਤੁਸੀਂ ਫਿਟਿੰਗ ਕੀਤੀ ਹੈ ਇਹਨਾਂ ਦੀ, ਮਤਲਬ ਇਹ ਹੁਣ ਚਲੋ ਹਜੇ ਪੇਂਟ ਨਹੀਂ ਹੋਏ ਹਜੇ ਇਹ, ਤੇ ਜਦੋਂ ਇਹ ਪੇਂਟ ਹੋ ਗਏ ਮਤਲਬ ਇਹਨਾਂ ਦਾ ਜਿਹੜੀ ਸਿੰਕਰੋਨਾਈਜੇਸ਼ਨ ਆਪਸ ਵਿੱਚ ਪਲੇਸਮੈਂਟ ਆ, ਉਹ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਜੇ ਮਤਲਬ ਆਪਾਂ ਕਿਸੇ ਉੱਪਰ ਬੰਦੇ ਨੂੰ ਦਿਖਾਈਏ ਵੀ ਜਿਹਨੂੰ ਵੀ ਇਹ ਕੋਈ ਜੁਗਾੜਬਾਜੀ ਕੀਤੀ ਹੋਈ ਹੈ।
ਜੀ, ਆਹ ਦਿਖਾ ਦੇ। ਹਾਂਜੀ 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 ਹਾਂਜੀ, ਮਤਲਬ ਹਾਂ ਵੀ ਸਰ ਇਹ ਨਹੀਂ ਕਹਿ ਸਕਦਾ ਵੀ ਯਾਰ ਇਹ ਦੁਬਾਰਾ ਆਏ ਹੋਏ ਨੇ, ਜੁਗਾੜਬਾਜ਼ੀ ਕਰੀਏ।
ਹਾਂ
ਹੁਣ ਸਰ ਅਸੀਂ ਨਾ ਜਿਵੇਂ ਮੰਨ ਲਓ ਆਹ ਲੀਵਰਿੰਗ ਦੀ ਜੇ ਆਪਾਂ ਗੱਲ ਕਰਿਆ ਜਾਵੇ ਨਾ, ਆਹ ਲੀਵਰਿੰਗ ਦੀ ਭਾਜੀ ਮੈਂ ਬਹੁਤ ਵੀਡੀਓ ਸਰ ਆਪਾਂ ਨਹੀਂ ਦੇਖਦੇ, ਕੁਝ ਬਹੁਤ ਤਰ੍ਹਾਂ ਦੇ ਲੱਗਦੇ ਨੇ ਭਾਜੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਆਪਦੇ ਪ੍ਰੋਡਕਟ ਨੂੰ ਚੰਗਾ ਕਹਿ ਸਕਦੇ ਹਾਂ, ਦੂਜੇ ਨੂੰ ਮਾੜਾ ਨਹੀਂ ਕਹਿੰਦੇ।
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ।
ਉਹਨਾਂ ਭਾਜੀ ਨੇ ਇੱਥੇ ਹੀ ਤਕਰੀਬਨ ਲੋਕਾਂ ਨੇ ਲੀਵਰ ਲਾਤੇ ਯਾਰ ਥੱਲੇ। ਮੈਂ ਕਿਹਾ ਯਾਰ ਥੱਲੇ ਬੰਦਾ ਵੜੂ ਕਿਵੇਂ, ਦੇਖੋ ਕਿੰਨਾ ਘਾਤਕ ਚੀਜ਼ ਹੈ ਜੀ।
ਤੁਸੀਂ ਉਰੇ ਲੀਵਰ ਲਾ ਦੋਗੇ ਤਾਂ ਥੱਲੋਂ ਫੀਡਰ ਪੈ ਗਿਆ ਜੀ ਸਰ, ਉਹ ਕਿਵੇਂ ਆਉਣ ਜਾਊਗਾ ਜੀ ਉੱਤੋਂ? ਕਈ ਵਾਰ ਕਲੱਚ ਛੁੱਟ ਜੇ ਜਾਂ ਬਹੁਤ ਘਾਤਕ ਗੱਲ ਹੈ ਜੀ ਉਹ।
ਬਿਲਕੁਲ ਜੀ।
ਅਸੀਂ ਕਹੇ ਜਦੋਂ ਇੱਥੇ ਤੱਕ ਪਹੁੰਚ ਗਏ, ਫਿਰ ਇਹਨੂੰ ਕੈਬਨ ਤੱਕ ਜਾਣ ਲਈ ਕੀ ਲੱਗਦਾ ਸਰ ਆਪਣਾ ਜੇ?
ਨਹੀਂ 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 ਨਹੀਂ, ਨਾਲੇ ਜੀ ਦੂਜੀ ਗੱਲ,
ਹਾਂ, ਅੱਧੀ ਦਿਹਾੜੀ ਲੱਗਦੀ ਵੀ ਹੈ। ਤਾਂ ਮੰਨ ਕੇ ਤੁਸੀਂ ਇਹ ਲੈ ਲਓ, ਆਹ ਮੇਰੇ ਵੀਰ ਮੈਂ ਕਹਿਣਾ ਵੀ ਆਹ ਦੇਖੋ ਲੀਵਰਿੰਗ ਇਹਦੀ ਸਾਰੀ ਜੀ ਇੱਥੋਂ ਲੈ ਕੇ ਜਿੱਦੀ ਏਸੀ ਕੈਬਨ ਦੇ ਵਿੱਚ ਜਾ ਰਹੀ ਹੈ। ਏਸੀ ਕੈਬਨ ਦੇ ਵਿੱਚ ਵੀ ਤੁਹਾਡਾ ਲੀਵਰ ਬਿਲਕੁਲ ਡਰਾਈਵਰ ਸੀਟ ਦੇ ਨਾਲ ਪਹੁੰਚ ਗਿਆ ਇੱਥੇ ਜੀ। ਬਾਕੀ ਬਾਈ ਹੋਰਾਂ ਨੇ ਤਕਰੀਬਨ ਅੱਜ ਵੀ ਟਰਾਇਲ ਵੀ ਕਰਕੇ ਦੇਖਿਆ ਵੀਰ ਮੇਰੇ ਹੋਰਾਂ ਨੇ, ਤੇ ਬਾਕੀ ਟਰਾਇਲ ਦੇ ਵਿੱਚ ਕਿਵੇਂ ਠੀਕ ਲੱਗਿਆ ਜੀ?
ਨਹੀਂ, ਪੂਰਾ ਵਧੀਆ ਜੀ।
ਕੋਈ ਦਿੱਕਤ?
ਹਾਂ, ਬਾਕੀ ਤੁਹਾਨੂੰ ਹੁਣ ਜਦੋਂ ਮੂਹਰੇ ਮੱਕੀ ਦੇ ਸੀਜ਼ਨ 'ਚ ਚੱਲੂਗੀ ਇਹ ਕੰਬਾਈਨ, ਠੀਕ ਹੈ ਕਿ ਨਹੀਂ, ਤੁਹਾਨੂੰ ਉਦੋਂ ਵੀ ਚਲਾ ਕੇ ਫੀਡਬੈਕ ਦੇਵਾਂਗੇ, ਠੀਕ ਹੈ ਕਿ ਨਹੀਂ।
ਹਾਂਜੀ, ਬਿਲਕੁਲ ਸਰ।
ਸਾਨੂੰ ਲੱਗਦਾ ਬਈ ਇਹ ਵਧੀਆ ਪਰਫਾਰਮ ਕਰੂਗੀ।
ਹਾਂ ਬਿਲਕੁਲ ਸਰ, ਬਾਕੀ ਤੁਹਾਡੇ ਲਈ ਵੀ ਅਸੀਂ ਬੈਠੇ ਹਾਂ ਜੀ, ਤੁਸੀਂ ਹੁਕਮ ਕਰੋ, ਜਦੋਂ ਤੁਹਾਨੂੰ ਫੋਨ ਕਰੋਗੇ ਤੁਸੀਂ, ਕੋਈ ਰੱਬ ਦਾ ਪਹਿਲਾਂ ਕਹਿੰਦਾ ਦਿੱਕਤ ਕੋਈ ਆਉਂਦੀ ਨਹੀਂ।
ਤੇ।
ਜੇ ਅਦਰਵਾਈਜ਼ ਕੋਈ ਦਿੱਕਤ ਆਉਂਦੀ ਹੈ ਵੀਰ ਮੇਰਿਓ, ਤਾਂ ਵੀ ਆਪਾਂ ਤੁਸੀਂ ਫੋਨ ਕਰੋ, ਤੁਹਾਡਾ ਕੋਈ ਨਾ ਕੋਈ ਸਮਾਧਾਨ ਅਸੀਂ ਉਸ ਟਾਈਮ ਤੇ ਵੀਰੇ ਕਰਦੇ ਹਾਂ ਜੇ ਲਵੇ ਹੁਣ।